ਹਾਂਜੀ, ਬੜੀ ਖੁਸ਼ੀ ਦੀ ਗੱਲ ਹੈ ਜੀ। ਅੱਜ ਸਾਡੇ ਬਟਾਲੇ ਹਲਕੇ ਦੇ ਵਿੱਚ ਗੌਂਸਪੁਰੇ ਨੂੰ ਅੱਜ ਜਿਹੜਾ ਮੁਹੱਲਾ ਕਲੀਨਿਕ ਮਿਲਿਆ ਔਰ ਮੈਨੂੰ ਮਾਣ ਆ ਬਹੁਤ, ਔਰ ਇੱਥੋਂ ਦੇ ਲੋਕ, ਇੱਥੋਂ ਦੀਆਂ ਸਾਡੀਆਂ ਮਾਤਾਵਾਂ, ਸਾਡੇ ਬਜ਼ੁਰਗ, ਸਾਡੇ ਬੱਚੇ ਬੜੇ ਖੁਸ਼ ਨੇ ਵੀ ਵਾਕਿਆ ਹੀ ਲੰਮੇ ਸਮੇਂ ਬਾਅਦ ਕਿਸੇ ਨੇ ਆ ਕੇ ਸਾਡੀ ਸਾਰ ਲਈ ਹੈ।
ਜਿਸ ਤਰੀਕੇ ਨਾਲ ਦੇਖਦੇ ਹੋ ਕਿ ਲਗਾਤਾਰ ਲੋਕਾਂ ਨੂੰ ਜਿਹੜਾ ਵਾਅਦਾ ਕੀਤਾ ਸੀ ਕਿ ਤੁਹਾਡਾ ਪੁੱਤ ਬਣ ਕੇ ਆਊਂ, ਅੱਜ ਮਾਤਾਵਾਂ ਨਾਲ ਇੱਥੇ ਗੱਲ ਕੀਤੀ ਹੈ, ਕਹਿੰਦੇ ਉਹ ਵਾਅਦੇ ਤੇ ਖਰੇ ਉਤਰੇ ਨੇ, ਅੱਜ ਪੁੱਤ ਬਣ ਕੇ ਆਏ ਨੇ ਸਾਨੂੰ ਮੇਰੇ ਤੇ ਕੰਧ ਸਾਂਝੀ ਹੈ।
ਨਹੀਂ ਨਹੀਂ, ਮੇਰਾ ਤੇ ਪਰਿਵਾਰ ਹੈ ਜੀ ਇਹ ਸਾਰਾ, ਕਿਉਂਕਿ ਮੇਰੇ ਹਲਕੇ ਦੇ ਲੋਕਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ। ਔਰ ਮੈਂ ਇੱਕ ਗੱਲ ਕਹੀ ਆ, ਮੈਂ ਇਹੋ ਕਹਿੰਦਾ ਵੀ ਅਗਲੀ ਵਾਰੀ ਵੋਟ ਮੈਨੂੰ ਤਾਂ ਪਾਇਓ ਜੇ ਮੈਂ ਕੰਮ ਕੀਤੇ ਹੋਣਗੇ, ਪਰ ਮੈਨੂੰ ਇੰਨਾ ਮਾਣ ਆ, ਮੇਰੇ ਇਕੱਲੇ ਇਕੱਲੇ ਕੰਮ ਤੋਂ ਇਹ ਖੁਸ਼ ਹੁੰਦੇ ਨੇ। ਔਰ ਮੈਂ ਇਹਨਾਂ ਨੂੰ ਵੀ ਦੱਸਿਆ ਵਾ ਵੀ ਸਾਨੂੰ ਤਿੰਨ ਚੀਜ਼ਾਂ ਤੇ ਮੇਨ ਸਾਡਾ ਜਿਹੜਾ ਫੋਕਸ ਚੱਲ ਰਿਹਾ, ਇੱਕ ਤੇ ਬਿਜਲੀ ਜਿਹੜੀ ਆ ਉਹ 600 ਯੂਨਿਟ ਕਰ ਦਿੱਤੀ ਆ, ਦੂਜਾ ਇਲਾਜ ਪੱਖੋਂ, ਤੀਜਾ ਤੁਹਾਡੇ ਬੱਚਿਆਂ ਦੀ ਸਿੱਖਿਆ ਪੱਖੋਂ। ਇਹ ਜੇ ਮੇਨ ਮੋਟਿਵ ਇਸ ਕੰਮ ਨੂੰ ਆਪਾਂ ਫੜ ਲਿਆ ਨਾ ਸਹੀ ਢੰਗ ਨਾਲ ਔਰ ਇਹ ਕੰਮ ਦੇ ਤਰਜੀਹ ਦੇ ਦਿੱਤੀ, ਤੇ ਆਪਾਂ ਬਾਹਰਲੇ ਮੁਲਕਾਂ ਨਾਲ ਉਹ ਸਾਡੇ ਤੋਂ ਸਿੱਖਿਆ ਆ ਕੇ ਲੈਣਗੇ, ਮੈਂ ਤੁਹਾਨੂੰ ਵਾਅਦਾ ਕਰਦਾ। ਸੋ ਮੈਨੂੰ ਮਾਣ ਹੈ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ, ਜਿਹੜੇ ਕਿ ਮੁੱਖ ਮੰਤਰੀ ਨਹੀਂ, ਪੰਜਾਬ ਦਾ ਪੁੱਤਰ ਬਣ ਕੇ ਕੰਮ ਕਰ ਰਹੇ ਨੇ।
ਕਿੰਨੀ ਕੁ ਅੱਜ ਖੁਸ਼ੀ ਹੈ ਤੁਹਾਡੇ ਇਲਾਕੇ 'ਚ ਮੁਹੱਲਾ ਕਲੀਨਿਕ ਖੁੱਲ੍ਹ ਗਿਆ?
ਬਹੁਤ ਹੀ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਸਾਨੂੰ ਕਦੀ ਇੰਨੀ ਉਮੀਦ ਨਹੀਂ ਸੀ ਹੈਗੀ ਭਈ ਇਸ ਤਰ੍ਹਾਂ ਦਾ ਸਾਡੇ ਮੁਹੱਲੇ ਦੇ ਵਿੱਚ ਕੋਈ ਸਹੂਲਤ ਮਿਲ ਜਾਏਗੀ, ਸਰਕਾਰੀ ਸਹੂਲਤ।
ਮੁਹੱਲਾ ਕਲੀਨਿਕ ਤੁਸੀਂ ਕਹਿੰਦੇ ਨਾ ਕਿ ਕਿਹਾ ਸੀ ਵੋਟਾਂ ਤੋਂ ਪਹਿਲਾਂ ਕਿ ਪੁੱਤ ਬਣ ਕੇ ਆਊਂਗਾ, ਮਤਲਬ
ਹਾਂਜੀ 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 ਹਾਂਜੀ। ਹਾਂਜੀ, ਤੇ ਜਿਸ ਦਿਨ ਦਾ ਖੁੱਲਿਆ ਨਾ ਉਸ ਦਿਨ ਦੀ ਮੇਰੀ ਇਹ ਹੋਰ ਵੀ ਗੱਲ ਸੁਣ ਲਓ ਫਿਰ ਹੁਣ। ਜਿਸ ਦਿਨ ਦਾ ਖੁੱਲਿਆ ਨਾ ਮੁਹੱਲਾ ਕਲੀਨਿਕ, ਉਸ ਦਿਨ ਦੀ ਮੈਂ ਇੱਥੇ ਸਫਾਈ ਕਰਨ ਡਈ ਜੇ, ਤੇ ਮੈਂ ਆਪਣੀ ਬਹੂ ਨੂੰ ਇੱਥੇ ਲਵਾਉਣਾ ਚਾਹੁੰਦੀ ਵੀ ਉਹਨੂੰ ਉਹ ਕੰਪਿਊਟਰ ਦਾ ਕੋਰਸ ਵੀ ਕੀਤਾ, ਪਲੱਸ 2 ਪੜ੍ਹੀ ਆ, ਉਹ ਪਰਚੀ ਵੀ ਬਣਾ ਸਕਦੀ, ਹੋਰ ਵੀ ਕੰਮ ਨਾਲ ਦੇ ਸਕਦੀ ਆ, ਤੇ ਉਹਨੂੰ ਰੱਖਿਆ ਜਾਵੇ। ਮੇਰੀ ਇਹ ਡਿਮਾਂਡ ਆ।
ਅੱਜ ਖੁਸ਼ੀ ਹੈ ਫਿਰ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।